ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੋਸਾਇਟੀ ਗੁਰੂ ਕੀ ਵਡਾਲੀ ਵੱਲੋਂ ਬਾਬਾ ਜੀਵਨ ਸਿੰਘ ਕਲੋਨੀ ਗੁਰਦੁਆਰਾ ਬੋਰੀ ਸਾਹਿਬ ਤੋਂ ਗੁਰੂ ਕੀ ਵਡਾਲੀ ਰੋਡ ਤੇ ਪੈਂਦੀ ਕਲੋਨੀ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਧੂਣਾ ਸਾਹਿਬ ਟਰੱਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਬਾਬਾ ਨਛੱਤਰਨਾਥ ਸ਼ੇਰਗਿੱਲ, ਰੇਸ਼ਮ ਵਡਾਲੀ, ਪਰਮਜੀਤ ਵਡਾਲੀ, ਸਤਨਾਮ ਸਿੰਘ, ਹੀਰਾ ਸਿੰਘ, ਮਹਾਮੰਡਲੇਸ਼ਵਰ ਸਵਾਮੀ ਸ਼੍ਰੀ ਅਸ਼ਨੀਲ ਜੀ ਮਹਾਰਾਜ। ਇਸ ਮੌਕੇ ਨਿਹੰਗ ਜਥੇਬੰਦੀਆਂ ਦੇ ਨੁਮਾਇੰਦੇ ਵੀ ਹਾਜ਼ਰ ਸਨ।
ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੋਸਾਇਟੀ ਗੁਰੂ ਕੀ ਵਡਾਲੀ, ਸੋ ਉਹਨਾਂ ਵੱਲੋਂ ਜਿਹੜਾ ਆ ਆਪਣੇ ਅਧਿਕਾਰਾਂ ਤੇ ਹੱਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜਾ ਮੋਰਚਾ ਲਾਇਆ ਪਿਆ ਆ ਇੱਥੇ ਆਪਣੇ ਪਰਿਵਾਰਾਂ ਲਈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਸਾਡੇ ਪਰਿਵਾਰ ਜਿਹੜੇ ਆ ਇੱਕ ਇੱਕ ਮਰਲਿਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ। ਸੋ ਅੱਜ ਜਿਹੜੀ ਇਹ ਸਾਡੀ ਪੈਲੀ ਹੈਗੀ ਆ ਜੋ ਸ਼ਡਿਊਲ ਕਾਸਟ ਭਾਈਚਾਰੇ ਦੀ ਆ, ਸੋ ਉਸ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ, ਤੋ ਉਸ ਨੂੰ ਸੰਘਰਸ਼ ਕਰਕੇ ਜਿਹੜਾ ਆ ਅਸੀਂ ਪ੍ਰਾਪਤ ਕਰਾਂਗੇ ਤੇ ਆਪਣੇ ਪਰਿਵਾਰਾਂ ਨੂੰ ਜਿਹੜੇ ਪੰਜ ਪੰਜ ਮਰਲੇ ਦੇ ਪਲਾਟ ਨੇ ਉਹ ਜਿਹੜੇ ਅਸੀਂ ਸਾਰੇ ਘਰਾਂ ਨੂੰ ਜਿਹੜੇ ਆ ਆਪ ਜਿਹੜੇ ਆ ਅੱਗੇ ਲਾ ਕੇ ਦੇਵਾਂਗੇ।
ਬਾਬਾ ਜੀਵਨ ਸਿੰਘ ਕਲੋਨੀ ਗੁਰੂ ਦੀ ਵਡਾਲੀ ਤੋਂ ਬੋੜੀ ਸਾਹਿਬ ਨੂੰ ਜੀ ਰਸਤੇ ਦੇ ਵਿੱਚ ਪੈਂਦੀ ਹੈ, ਜਿੱਥੇ ਕਿ ਕੋਈ ਦੋ ਸੌ ਪਰਿਵਾਰ ਉਸ ਕਲੋਨੀ ਵਿੱਚ ਰਹਿੰਦੇ ਹਨ। ਪੁਰਾਣੀ ਪੰਚਾਇਤ ਨੇ ਇਹਨਾਂ ਨੂੰ ਜਦੋਂ ਕਲੋਨੀ ਕੱਟੀ ਸੀ ਗੁਰਦੁਆਰੇ ਵਾਸਤੇ, ਸਕੂਲ ਵਾਸਤੇ ਤੇ ਸਕੂਲ ਦੇ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਵਾਸਤੇ ਜਗ੍ਹਾ ਛੱਡੀ ਸੀਗੀ, ਲੇਕਿਨ ਕਾਰਪੋਰੇਸ਼ਨ ਬਣ ਗਈ, ਪੰਚਾਇਤਾਂ ਟੁੱਟ ਗਈਆਂ, ਲੇਕਿਨ ਉਹੀ ਕਾਰਵਾਈ ਚੱਲਦੀ ਆ ਰਹੀ ਹੈ। ਬੱਤੀ ਕਿੱਲੇ ਜ਼ਮੀਨ ਹੈ, ਉਹਦੇ ਵਿੱਚ ਅੱਠ ਕਿੱਲੇ ਮਜ਼੍ਹਬੀ ਸਿੱਖ ਪਰਿਵਾਰਾਂ ਦਾ ਵੀ ਇਸ ਦਾ ਯੋਗਦਾਨ ਹੈਗਾ। ਉਹ ਕੋ ਇਕੱਲੇ ਇੱਕੋ ਹੀ ਬਰਾਦਰੀ ਦਾ ਨਹੀਂ ਸਾਰੀ ਜ਼ਮੀਨ ਬਣਦੀ, ਸਾਰਿਆਂ ਦੇ ਪਿੰਡ ਦੀ ਸਾਂਝੀ ਜ਼ਮੀਨ ਹੈ। ਵਾਲਮੀਕੀ ਮਜ਼੍ਹਬੀ ਸਿੰਘ ਭਾਈਚਾਰਾ ਵੀ ਇੱਥੇ ਰਹਿੰਦਾ ਹੈ। ਬੈਠ ਕੇ ਗੱਲ ਮੁੱਕ ਵੀ ਸਕਦੀ ਹੈ, ਲੇਕਿਨ ਉਹ ਹਰ ਹਰ ਬੰਦਾ ਅੜ ਕੇ ਹੀ ਬੈਠਾ ਹੈ। ਲੇਕਿਨ ਸਾਡੀ ਤਾਂ ਕੋਸ਼ਿਸ਼ ਇਹ ਹੈਗੀ ਕਿ ਉਹਨੂੰ ਛੱਡ ਦੇਣ ਤੇ ਜਿਹੜੀ ਸ਼ਾਂਤੀ ਵੀ ਬਣੀ ਰਹੇਗੀ, ਭਾਈਚਾਰਾ ਵੀ ਬਣੇਗਾ। ਧੰਨਵਾਦ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।
ਜੈ ਸ਼੍ਰੀ ਰਾਮ। ਅੱਜ ਸਾਰੇ ਜਥੇਬੰਦੀਆਂ ਵੱਲੋਂ ਨਿਸ਼ਾਨ ਸਾਹਿਬ ਇੱਥੇ ਲਾਇਆ ਗਿਆ ਆ। ਉਸ ਸੰਬੰਧ ਜਿਹੜੇ ਗਰੀਬਾਂ ਨਾਲ ਧੱਕਾ ਹੋ ਰਿਹਾ ਆ, ਬੜਾ ਚਿਰ ਧੱਕਾ ਕਰ ਲਿਆ ਇਹਨਾਂ ਨੇ, ਹੁਣ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿ ਮੈਂ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਕਿ ਜਿਹੜਾ ਗਰੀਬਾਂ ਦਾ ਹੱਕ ਮਾਰ ਰਿਹਾ ਆ, ਕਿ ਹੁਣ ਤੁਸੀਂ ਹੱਕ ਨਹੀਂ ਮਾਰ ਸਕਦੇ। ਗਰੀਬਾਂ ਦੀ ਜਿਹੜੀ ਜਗ੍ਹਾ ਗਰੀਬਾਂ ਕੋਲੋਂ ਹੀ ਰਹੇਗੀ। ਇਸ ਲਈ ਚਾਹੇ ਕਿੱਥੋਂ ਤੱਕ ਸਾਨੂੰ ਸੰਘਰਸ਼ ਕਰਨਾ ਪਵੇ, ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਵਡਾਲੀ ਦੀ ਧਰਤੀ ਉੱਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਵਾਲਮੀਕੀ ਭਾਈਚਾਰਾ ਸਮੁੱਚਾ ਇਕੱਤਰ ਹੋ ਕੇ ਵਾਲਮੀਕ ਭਾਈਚਾਰੇ ਦੇ ਸੰਤ ਮਹਾਂਪੁਰਖ ਇੱਥੇ ਪਹੁੰਚੇ ਹੈ ਗਰੀਬਾਂ ਦੀ ਆਵਾਜ਼ ਬਣ ਕੇ। ਅੱਜ ਸਮੁੱਚੀਆਂ ਹੀ ਜਥੇਬੰਦੀਆਂ ਨੇ ਏਕਤਾ ਕਰਕੇ ਇਕੱਤਰ ਹੋ ਕੇ ਇਸ ਧਰਤੀ ਤੇ ਨਿਸ਼ਾਨ ਸਾਹਿਬ ਲਾਇਆ। ਔਰ ਜਿਹੜੀ ਗੱਲ ਕਰਦੇ ਨੇ ਕਿ ਧਰਤੀ ਉਹਦੀ ਹੈ, ਇਹਦੀ ਹੈ, ਕਿਸੇ ਦੀ ਕਿਸੇ ਦੇ ਘਰ ਕੋਈ ਜਾ ਕੇ ਬਹਿ ਨਹੀਂ ਸਕਦਾ। ਅੱਜ ਜੇ ਸਾਡਾ ਘਰ ਹੈ ਤੇ ਅਸੀਂ ਇੱਥੇ ਆਣ ਕੇ ਖਲੋਤੇ ਹਾਂ, ਆਪਣੇ ਘਰ ਵਿੱਚ ਇਹ ਨਿਸ਼ਾਨ ਸਾਹਿਬ ਲਾਇਆ, ਕਿਸੇ ਦੇ ਘਰ ਜਾ ਕੇ ਕੋਈ ਪੈਰ ਨਹੀਂ ਪਾ ਸਕਦਾ। ਜੇ ਸਾਡਾ ਘਰ, ਅਸੀਂ ਆਪਣਾ ਘਰ ਇਹਨੂੰ ਸਮਝਦੇ ਹਾਂ, ਤਾਂ ਇੱਥੇ ਨਿਸ਼ਾਨ ਸਾਹਿਬ ਲਾਇਆ, ਇੱਥੇ ਸੰਗਤ ਇਕੱਠੀ ਹੋਈ ਆ, ਇੱਥੇ ਪ੍ਰਸ਼ਾਦਾ ਪਾਣੀ ਬਣ ਰਿਹਾ, ਇੱਥੇ ਆਏ ਦਾ ਸਤਿਕਾਰ ਮਾਣ ਹੋ ਰਿਹਾ। ਤੇ ਸਾਡੀ ਧਰਤੀ ਸਾਡੀ ਧਰਤੀ ਤੇ ਅਸੀਂ ਆਪਣੀ ਧਰਤੀ ਤੇ ਬੈਠੇ ਆ, ਕੋਈ ਨਜਾਇਜ਼ ਕਬਜ਼ਾ ਨਹੀਂ ਹੋਇਆ। ਜਿਹੜੇ ਲੋਕ ਇੱਦਾਂ ਦੀਆਂ ਤੁਹਮਤਾਂ ਲਾਉਂਦੇ ਆ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਚੇਤਾਵਨੀ ਹੈ ਵੀ ਇਹਨਾਂ ਤੁਹਮਤਾਂ ਤੋਂ ਬਾਜ਼ ਆ ਜਾਓ। ਇਹ ਸ਼ਰਾਰਤੀ ਅਨਸਰ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਉਹ ਆਪੋ ਆਪਣੇ ਥਾਂ ਟਿਕਾਣੇ ਤੇ ਬਹਿ ਜਾਣ। ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਤਰ ਹੋਈਆਂ, ਜੇਕਰ ਕੋਈ ਵਾਧਾ ਕਰੇਗਾ ਫਿਰ ਉਹਨੂੰ ਉਹਦਾ ਜਵਾਬ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਸਾਹਿਬ ਸੰਗਤ ਜੀ, ਪੰਥ ਸ਼੍ਰੋਮਣੀ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਬਾਬਾ ਜੀ ਨੂੰ ਜੋੜ ਮੇਲੇ ਤੇ ਕਿਤੇ ਪਹਿਰਾ ਹੀ ਉਹਨਾਂ ਨੇ ਫੌਜਾਂ ਨੂੰ ਭੇਜਿਆ ਜਥੇਦਾਰ ਅਮਰ ਸਿੰਘ ਸੋਢੀ ਨੂੰ। ਤੇ ਇਹ ਜੋ ਬਚਨ ਹੋ ਰਹੇ ਨੇ, ਗੁਰੂ ਸਾਹਿਬ ਦੀ ਕਿਰਪਾ ਬਿਲਕੁਲ ਸਹੀ ਨੇ। ਗੁਰੂ ਦਾ ਹੁਕਮ ਹੈ, ਗਰੀਬਨ ਕੋ ਦਿਉ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਵੈਲਫੇਅਰ ਸੋਸਾਇਟੀ, ਗੁਰੂ ਕੀ ਵਡਾਲੀ, ਛੇਹਰਟਾ, ਅੰਮ੍ਰਿਤਸਰ ਆਈ ਹੋਈ ਸਾਰੀ ਜਥੇਬੰਦੀਆਂ ਤੇ ਨਿਹੰਗ ਸਿੰਘਾਂ ਦਾ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਨੂੰ ਇਹਨਾਂ ਤੋਂ ਉਮੀਦ ਆ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।